ਆਦੇਸ਼ guru ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel unlimited mantra ਦੇ ਵਿੱਚ। ਅੱਜ ਤੁਹਾਨੂੰ ਕੁਛ ਟੋਟਕੇ, ਕੁਛ ਉਪਾਅ ਦੱਸਣ ਜਾ ਰਹੇ ਹਾਂ ਜਿਹੜੇ ਕਿ ਹਰ ਘਰ ਦੇ ਲਈ ਜ਼ਰੂਰੀ ਬਣ ਚੁੱਕੇ ਨੇ। ਹਰ ਇੱਕ ਦੀ ਮੰਗ ਹੈ, ਹਰ ਇੱਕ ਦੀ ਲੋੜ ਹੈ। ਉਹਦੇ ਵਿੱਚ ਪਤੀ ਪਤਨੀ ਦਾ ਆਪਸ ਵਿੱਚ ਝਗੜਾ ਹੁੰਦਾ, ਮੋਹ ਪਿਆਰ ਘੱਟ ਜਾਂਦਾ, ਤਾਂ ਉਸ ਨੂੰ ਕਿਵੇਂ ਆਪਾਂ ਮਤਲਬ ਸਹੀ ਲੀਹ 'ਤੇ ਲਿਆਉਣਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਕ੍ਰੋਧ ਆਉਣਾ, ਗੁੱਸਾ ਆਉਣਾ ਘਰ ਦੇ ਵਿੱਚ, ਉਹਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ, ਕੀ ਕਾਰਨ ਵੀ ਕਿਵੇਂ ਉਹ ਮਤਲਬ ਤੁਸੀਂ ਉਹਨੂੰ ਸਹੀ ਕਰ ਸਕਦੇ ਹੋ, ਇਹ ਸਾਰੀ ਜਾਣਕਾਰੀ ਦੇਵਾਂਗੇ। ਅਤੇ ਜਾਣਕਾਰੀ ਦੇਵਾਂਗੇ ਕਿ ਤੁਸੀਂ ਨੌਕਰੀ ਵਿੱਚ ਤਰੱਕੀ ਕਿਵੇਂ ਕਰ ਸਕਦੇ ਹੋ ਜਾਂ ਤੁਹਾਡੇ ਕੋਲ ਰੁਜ਼ਗਾਰ ਨਹੀਂ ਤਾਂ ਅਸੀਂ ਉਸ ਦੇ ਲਈ ਕੀ ਕਰ ਸਕਦੇ ਹੋ, ਕੀ ਉਪਾਅ ਕਿਵੇਂ ਤੁਸੀਂ ਵਰਤਣਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਵੀਡੀਓ ਨੂੰ ਪੂਰਾ ਦੇਖੋ, ਬਿਨਾਂ ਸਕਿਪ ਕੀਤੇ ਦੇਖਿਓ, ਫਿਰ ਤੁਹਾਨੂੰ ਚੰਗੀ ਚੰਗੀ ਗੱਲ ਸਮਝ ਆ ਜਾਊਗੀ। ਪਰ ਜਿਹੜੇ ਨਵੇਂ ਵੀਰ ਆ ਉਹ ਸਾਡੇ ਚੈਨਲ ਨਾਲ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦੇ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ, ਕਿਉਂਕਿ ਸਾਡੇ ਚੈਨਲ ਦੇ ਉੱਪਰ ਅਸੀਂ ਨੈਗੇਟਿਵ ਚੀਜ਼ਾਂ ਨੂੰ ਖਤਮ ਕਰਨ ਦੀ ਮੰਤਰ ਪਾਠ ਥੌਲੇ ਪਾਉਂਦੇ ਰਹਿੰਦੇ ਹਾਂ। ਹੁਣ ਗੱਲ ਕਰਦੇ ਹਾਂ, ਜੇ ਘਰ ਦੇ ਵਿੱਚ ਪਤੀ ਪਤਨੀ ਆਪਸ ਵਿੱਚ ਨਹੀਂ ਬਣਦੀ, ਘੱਟ ਮਤਲਬ ਅਤੇ ਉਹ ਪ੍ਰੇਮ ਰਹਿ ਗਿਆ, ਤਾਂ ਇੱਕ ਕੀ ਕਰਨਾ, ਤੁਸੀਂ ਛੋਟਾ ਜਿਹਾ ਨਾ ਕਪੂਰ ਲੈ ਲੈਣਾ, ਕਪੂਰ ਨੂੰ ਕਮਰੇ ਦੇ ਵਿੱਚ ਜਲਾ ਦਿਓ। ਕਮਰੇ ਵਿੱਚ ਜਲਾਉਣ ਵੇਲੇ ਤੁਸੀਂ ਜਿਹੜੀਆਂ ਬਾਰੀਆਂ, ਦਰਵਾਜ਼ੇ, ਮੋਰੀਆਂ ਨੇ ਉਹ ਸਭ ਬਿਲਕੁਲ ਬੰਦ ਕਰਨੇ ਚਾਹੀਦੇ ਨੇ। ਉਸ ਤੋਂ ਥੋੜ੍ਹਾ ਸਮਾਂ ਬਾਅਦ ਉਹ ਖੋਲ੍ਹ ਦਿਓ। ਤੁਸੀਂ ਦੇਖੋਗੇ, ਤੁਸੀਂ ਰਿਪੀਟ ਕਰ ਸਕਦੇ ਹੋ ਪੰਜ ਸੱਤ ਵਾਰ, ਤਾਂ ਉਹੀ ਜਿਹੜਾ ਘਰ ਦਾ ਮਾਹੌਲ ਆ ਤੁਹਾਡਾ ਸ਼ਾਂਤਮਈ ਹੋ ਜਾਊਗਾ। ਉਸ ਤੋਂ ਬਾਅਦ ਗੱਲ ਕਰਦੇ ਵੀ ਜ਼ਿਆਦਾ ਗੁੱਸਾ ਆਉਂਦਾ ਜੇ ਘਰ ਦੇ ਵਿੱਚ, ਜ਼ਿਆਦਾ ਕ੍ਰੋਧ ਕਰਦੇ ਨੇ, ਇਹ ਹਰੇਕ ਘਰ ਦੀ ਪ੍ਰੋਬਲਮ ਹੈ, ਇੱਕ ਦੀ ਨਹੀਂ, ਕਿਉਂ ਅੱਜ ਦੀ ਤੇਜ਼ ਦੌੜ ਦੀ ਜ਼ਿੰਦਗੀ ਹੈ ਜਿਹੜੀ, ਪੈਸੇ ਸਿਵਾ ਕੁਛ ਹੋਰ ਨਹੀਂ, ਕੁਝ ਨਹੀਂ। ਪਰ ਜੇ ਪੈਸਾ ਹੋਣ 'ਤੇ ਵੀ ਗੁੱਸਾ ਆਉਂਦਾ ਤਾਂ ਉਸ ਦਾ ਹੱਲ ਇਹ ਹੈ, ਜਦੋਂ ਪਤੀ ਗੱਲ ਗੱਲ 'ਤੇ ਗੁੱਸਾ ਕਰਦਾ, ਇਹ ਔਰਤਾਂ ਬੀਬੀਆਂ ਟੈਨਸ਼ਨ ਲੈ ਜਾਂਦੇ ਨੇ, ਉਸ ਕਾਰਨ ਆਪਣੇ ਹੋਰ ਵੀ ਕਈ ਬਿਮਾਰੀਆਂ ਸਹੇੜ ਲੈਂਦੀਆਂ ਨੇ। ਸੋ ਉਸਦੇ ਇਲਾਜ ਦੇ ਲਈ ਤੁਸੀਂ ਨਾ ਸੁੱਕੀਆਂ ਜਿਹੜੀਆਂ ਲਾਲ ਮਿਰਚਾਂ ਨੇ ਉਹਨਾਂ ਦੇ ਬੀਜ ਲੈਣੇ ਆ, ਬੀਜ ਗਿਣ ਕੇ ਲੈਣੇ ਓਨੇ ਜਿੰਨੇ ਮਤਲਬ ਤੁਹਾਡੇ ਪਤੀ ਦੀ ਉਮਰ ਹੈ। ਇੱਕ ਸਾਲ ਦਾ ਇੱਕ ਬੀਜ ਬਣੇਗਾ, ਉਹ ਤੁਸੀਂ ਲੈ ਲੈਣੇ ਆ। ਉਹਨਾਂ ਬੀਜਾਂ ਨੂੰ ਅੱਗ ਦੇ ਵਿੱਚ ਸਾੜ ਦਿਓ। ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਜਦੋਂ ਤੁਸੀਂ ਇਹ ਕੰਮ ਕਰਨਾ ਹੈ ਤਾਂ ਤੁਹਾਡੇ ਪਤੀ ਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ ਚਾਹੀਦਾ।
ਔਰ ਉਹ ਇੰਨੀ ਕੁ ਦੂਰ ਹੋਵੇ ਕਿ ਜਿਹੜੀ ਮਿਰਚਾਂ ਦੀ ਖੁਸ਼ਬੂ ਆ ਉਹਦੇ ਤੱਕ ਪਹੁੰਚ ਸਕੇ। ਇਹ ਵੀ ਤੁਸੀਂ ਪੰਜ ਚਾਰ ਵਾਰ ਕਰ ਸਕਦੇ ਹੋ। ਇਹਦੇ ਨਾਲ ਕ੍ਰੋਧ ਆਉਣਾ ਹੌਲੀ ਹੌਲੀ ਬੰਦ ਹੋ ਜਾਊਗਾ। ਉਸ ਤੋਂ ਬਾਅਦ ਗੱਲ ਆਉਂਦੀ ਹੈ, ਜੇ ਕਈ ਵਾਰ ਕੋਈ ਪਤੀ ਜਾਂ ਬੰਦਾ ਗਲਤ ਜਨਾਨੀ ਦੇ ਚੱਕਰ ਦੇ ਵਿੱਚ ਪੈ ਗਿਆ, ਬਾਹਰ ਅੰਦਰ ਜਾਣ ਲੱਗ ਜਾਂਦੇ ਨੇ, ਹੋ ਜਾਂਦਾ ਕਈ ਵਾਰੀ, ਕਈ ਵਾਰ ਕੋਈ ਕਰ ਕਰਾ ਕੇ ਐਸਾ ਚੱਕਰ ਪਾ ਦਿੰਦੇ ਕਿ ਲੇਡੀਜ਼ ਆਪਣੇ ਪਿੱਛੇ ਲਾ ਲੈਂਦੇ ਨੇ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਪਤੀ ਦਾ ਕੋਈ ਵੀ ਕੱਪੜਾ, ਰੁਮਾਲ, ਬਨੈਣ, ਅੰਡਰਵੀਅਰ, ਜਿਹੜਾ ਤੁਹਾਨੂੰ ਸੌਖਾ ਲੱਗੇ ਉਹ ਲੈ ਲੈਣਾ। ਮਤਲਬ ਕਈ ਵਾਰ ਆਪਾਂ ਨੂੰ ਪਤਾ ਹੁੰਦਾ ਵੀ ਲੇਡੀਜ਼ ਘਰ ਵੀ ਆਉਂਦੇ ਆ, ਉਹਦੇ ਆਉਣ ਤੋਂ ਬਾਅਦ ਉਹਨੂੰ ਅੱਗ 'ਚ ਜਲਾ ਦਿਓ। ਜਦੋਂ ਘਰੇ ਆ ਗਈ, ਅੱਗ ਦੇ ਵਿੱਚ ਜਾਲ ਦਿਓ, ਸੁਆਹ ਜਿਹੜੀ ਉਹਦੀ ਬਾਹਰ ਸੁੱਟ ਦਿਓ। ਸੁਆਹ ਨੂੰ ਆਪਣੇ ਪੈਰਾਂ ਦੀ ਜੁੱਤੀ ਨਾਲ ਚੰਗੀ ਤਰ੍ਹਾਂ ਰਗੜ ਦਿਓ। ਰਗੜ ਕੇ ਵਾਪਸ ਮੁੜਿਓ ਤੁਸੀਂ ਬਾਹਰ ਸੁੱਟ ਕੇ। ਪਰ ਇੱਕ ਚੀਜ਼ ਦਾ ਖਿਆਲ ਰੱਖਿਓ ਵੀ ਤੁਸੀਂ ਮੁੜ ਕੇ ਨਹੀਂ ਵਾਪਸ ਦੇਖਣਾ। ਇਹ ਟੋਟਕਾ ਵਰਤਣ ਲੱਗੇ ਤੁਸੀਂ ਰੁਮਾਲ, ਕੋਈ ਬਨੈਣ, ਕੋਈ ਅੰਡਰਵੀਅਰ, ਕੁਛ ਵੀ ਜਲਾ ਕੇ ਜਿਹੜੀ ਉਹਦੀ ਸੁਆਹ ਬਣਨੀ ਉਹਨੂੰ ਬਾਹਰ ਕਿਤੇ ਦੂਰ ਜਾ ਕੇ ਸਿੱਟ ਆਉਣਾ। ਸਿੱਟਣ ਵੇਲੇ ਜੋ ਸਿੱਟਤੀ ਉਹਦੀ ਜਿਹੜੀ ਰਾਖ ਉਹਨੂੰ ਪੈਰਾਂ ਨਾਲ ਮਸਲ ਦਿਓ ਚੰਗੀ ਤਰ੍ਹਾਂ ਅਤੇ ਪਿੱਛੇ ਮੁੜ ਕੇ ਨਹੀਂ ਦੇਖਣਾ ਜਦੋਂ ਆਉਣਾ। ਇਹ ਤੁਹਾਡਾ ਹੋ ਜਾਊਗਾ ਵੀ ਜੇ ਕੋਈ ਗਲਤ ਚੱਕਰ 'ਚ ਪੈ ਗਿਆ ਉਹਦੇ ਵਾਸਤੇ। ਹੁਣ ਇੱਕ ਅੱਜ ਗੱਲ ਦੇ ਹੈ ਵੀ ਨੌਕਰੀ ਦੇ ਵਿੱਚ ਕਈ ਵਾਰ ਰੁਜ਼ਗਾਰ ਨਹੀਂ ਮਿਲਦਾ, ਜਾਂ ਨੌਕਰੀ ਦੇ ਵਿੱਚ ਤਰੱਕੀ ਨਹੀਂ ਹੁੰਦੀ, ਜਾਂ ਨੌਕਰੀ ਦੇ ਵਿੱਚ ਤੁਹਾਨੂੰ ਜਿਹੜੀ ਯੋਗਤਾ ਤੁਹਾਡੀ ਉਹਦੇ ਹਿਸਾਬ ਨਾਲ ਤਨਖਾਹ ਨਹੀਂ ਮਿਲਦੀ। ਉਹਦੇ ਲਈ ਤੁਸੀਂ ਕੀ ਕਰਨਾ, ਤੁਸੀਂ ਰੋਜ਼ ਨਾ ਸਵੇਰੇ ਮਿੱਠੇ ਚੌਲ ਬਣਾਉਣੇ ਆ ਥੋੜ੍ਹੇ ਜਿਹੇ, ਹਫ਼ਤਾ ਭਰ ਚਲਾਉਣੇ ਇਹ, ਉਹ ਕਾਵਾਂ ਨੂੰ ਪਾਉਣੇ ਆ। ਕੋਠੇ 'ਤੇ ਕਾਂ ਨਾ ਇਕੱਠੇ ਕਰ ਲਓ, ਕਾਵਾਂ ਨੂੰ ਮਿੱਠੇ ਚੌਲ ਬਣਾਉਣੇ। ਜਦੋਂ ਕਾਂ ਜ਼ਿਆਦਾ ਇਕੱਠੇ ਹੋਣ ਲੱਗ ਜਾਣ ਤਾਂ ਉਹਨਾਂ ਚੌਲਾਂ ਨੂੰ ਨਾ ਤੁਸੀਂ ਉੱਪਰ ਨੂੰ ਸਿੱਟ ਦੇਣਾ। ਉੱਪਰ ਨੂੰ ਸਿੱਟਣਗੇ ਤਾਂ ਕਿ ਉਹ ਕਾਂ ਜਿਹੜੇ ਉੱਪਰ ਹਵਾ ਦੇ ਵਿੱਚ ਹੀ ਉਹਨੂੰ ਚੁਗਣ, ਇੱਕ ਦੂਜੇ 'ਚ ਭਿੜਨ, ਉਹਦੇ ਵਿੱਚੋਂ ਜਿਹੜੇ ਭਿੜਨ ਦੇ ਨਾਲ ਜਿਹੜੇ ਖੰਭ ਡਿੱਗਣਗੇ ਉਹ ਤੁਸੀਂ ਇਕੱਠੇ ਕਰ ਲੈਣੇ ਆ। ਉਹਨਾਂ ਖੰਭਾਂ ਨੂੰ ਸ਼ਹਿਦ ਲੈ ਲਓ, ਥੋੜ੍ਹੀ ਜਿਹੀ ਮੋਮ ਲੈ ਲਓ, ਥੋੜ੍ਹੀ ਸ਼ਹਿਦ ਲੈ ਲਓ, ਉਹਦਾ ਨਾਲ ਇੱਕ ਤੁਸੀਂ ਧਾਗਾ ਜਿਹਾ ਬਣ ਜਾਣਾ, ਉਹ ਤੁਸੀਂ ਆਪਣੇ ਕੋਲ ਰੱਖ ਲੈਣਾ। ਜਦੋਂ ਕੋਈ ਵੀ ਤੁਹਾਡੀ ਨੌਕਰੀ ਲਈ ਤੁਸੀਂ ਇੰਟਰਵਿਊ ਦੇਣ ਜਾਣ ਜਾਂ ਤਰੱਕੀ ਦਾ ਕੋਈ ਚਾਂਸ ਬਣਦਾ, ਉਦੋਂ ਅਫਸਰ ਕੋਲ ਜਾਣਾ, ਕਿਤੇ ਵੀ ਤੁਹਾਡਾ ਅੜਿਆ ਹੋਇਆ ਕੰਮ ਤੁਸੀਂ ਕਰਵਾਉਣ ਜਾਣਾ, ਉਹ ਧਾਗਾ ਜਿਹੜਾ ਤੁਸੀਂ ਸੱਜੇ ਗੁੱਟ ਦੇ ਨਾਲ ਬੰਨ੍ਹ ਲਓ ਪ੍ਰਭੂ ਪਰਮਾਤਮਾ ਨੂੰ ਯਾਦ ਕਰਕੇ, ਤਾਂ ਹਰ ਹਾਲਤ ਦੇ ਵਿੱਚ ਤੁਹਾਡਾ ਜਿਹੜਾ ਅੜਿਆ ਹੋਇਆ ਕੰਮ ਉਹ ਹੋ ਜਾਣਾ। ਬੜਾ ਕਾਰਗਰ ਨੁਕਤਾ ਹੈ।
ਅਤੇ ਇਸ ਨੂੰ ਤੁਸੀਂ ਵਰਤ ਲਓ ਔਰ ਇਹ ਹੋਰ ਵੀ ਲੋੜਵੰਦ ਤੱਕ ਵੀਡੀਓ ਪਹੁੰਚਾ ਦਿਓ ਜਾਂ ਕਿਸੇ ਨੂੰ ਹੋਰ ਵੀ ਤੁਸੀਂ ਦੱਸ ਸਕਦੇ ਹੋ। ਔਰ ਇਹ ਜਿਹੜੇ ਟੋਟਕੇ ਤੁਸੀਂ ਆਪ ਵੀ ਘਰੇ ਕਰ ਸਕਦੇ ਹੋ, ਕੋਈ ਇਹਦੇ ਵਿੱਚ guru ਧਾਰਨ ਦੀ ਜਾਂ ਕੋਈ ਇਸ ਤਰ੍ਹਾਂ ਦੀ ਕਿਸੇ ਚੀਜ਼ ਦੀ ਲੋੜ ਨਹੀਂ। ਘਰੇਲੂ ਗੱਲਾਂ ਨੇ, ਆਮ ਵਰਤਣ ਵਾਲੀਆਂ ਗੱਲਾਂ ਨੇ, ਘਰ ਦੇ ਵਿੱਚ ਹੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਅਤੇ ਅੱਜ ਦੇ ਲਈ ਇੰਨਾ ਕੁ। ਬਾਕੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸਤਨਾਮ ਆਦੇਸ਼ guru ਕੋ ਆਦੇਸ਼ ਆਦੇਸ਼।